ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਵਿਚਾਰ ਬਚਿੱਤਰ ਨਾਟਕ ਉਰਫ ਦਸਮ ਗ੍ਰੰਥ ਵਿੱਚੋਂ ਹੈ। ਪਿਛਲੀ ਵੀਡੀਓ ਵਿੱਚ ਅਸੀਂ ਵਿਚਾਰਿਆ ਸੀ ਕਿ ਸ੍ਰਿਸ਼ਟੀ ਦੀ ਰਚਨਾ ਬਾਰੇ ਇਹ ਇਸ ਗ੍ਰੰਥ ਦਾ ਕਰਤਾ ਕੀ ਵਿਚਾਰਧਾਰਾ ਪੇਸ਼ ਕਰਦਾ ਹੈ। ਉਸ ਵਿੱਚ ਲਿਖਿਆ ਸੀ ਕਿ ਸਭ ਤੋਂ ਪਹਿਲਾਂ ਕਾਲ ਨੇ ਚਾਰ ਰਾਜੇ ਬਣਾਏ। ਉਹ ਚਾਰ ਰਾਜੇ ਜਿਹੜੇ ਆ, ਕਾਲਸੈਨ, ਕਾਲਕੇਤ, ਕਰੂਰ ਵਰਸ ਅਤੇ ਕਾਲਧੁਜ। ਚੌਥਾ ਰਾਜਾ ਜਿਹੜਾ ਕਾਲਧੁਜ ਸੀ, ਉਸਨੇ ਕੰਨ ਵਿੱਚੋਂ ਮੈਲ ਕੱਢ ਕੇ ਦੋ ਦੈਂਤ ਬਣਾ ਦਿੱਤੇ ਔਰ ਦੂਸਰੇ ਕੰਨ ਵਿੱਚੋਂ ਮੈਲ ਕੱਢੀ ਤਾਂ ਉਸਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ। ਔਰ ਇੱਕ ਗੱਲ ਉਹਦੇ ਵਿੱਚ ਕੀ ਲਿਖੀ ਸੀ ਕਿ ਸਾਰੀ ਸ੍ਰਿਸ਼ਟੀ ਦੀ ਰਚਨਾ ਹੋ ਗਈ ਸੀ, ਪਰ ਧਰਤੀ ਹਾਲੇ ਬਣੀ ਨਹੀਂ ਸੀ। ਤਾਂ ਜਿਹੜੇ ਦੈਂਤ ਜੋ ਪੈਦਾ ਹੋਏ, ਪਹਿਲੀ ਗੱਲ ਤਾਂ ਸਮਝ ਨਹੀਂ ਆਉਂਦੀ ਕਿ ਜਦੋਂ ਧਰਤੀ ਬਣੀ ਨਹੀਂ ਸੀ, ਸਾਰੀ ਸ੍ਰਿਸ਼ਟੀ ਬਣੀ ਨਹੀਂ ਸੀ, ਰਾਜੇ ਕਿੱਥੇ ਰਹਿੰਦੇ ਸਨ? ਕੋਈ ਸਵਾਲ ਕਰੇਗਾ ਕਿ ਹਾਲੇ ਸ੍ਰਿਸ਼ਟੀ ਨਹੀਂ ਬਣੀ, ਧਰਤੀ ਨਹੀਂ ਬਣੀ, ਉਹ ਕਾਲ ਨੇ ਚਾਰ ਰਾਜੇ ਬਣਾ ਕੇ ਕਿੱਥੇ ਖੜੇ ਕੀਤੇ, ਕਿੱਥੇ ਰਹਿੰਦੇ ਸਨ? ਮੇਰਾ ਖਿਆਲ ਕਿਸੇ ਕੋਲ ਇਸ ਦਾ ਕੋਈ ਜਵਾਬ ਨਹੀਂ। ਔਰ ਸਾਡਾ ਸਿੱਖ ਧਰਮ ਨਵੇਂ ਯੁੱਗ ਦਾ ਧਰਮ ਹੈ। ਮੱਧ ਤੇ ਕੈਟਬ ਜਿਹੜੇ ਦੈਂਤ ਬਣਾਏ ਸਨ, ਫਿਰ ਉਸ ਰਾਜੇ ਨੇ ਗੁੱਸੇ ਵਿੱਚ ਆ ਕੇ ਉਹਨਾਂ ਨੂੰ ਮਾਰ ਦਿੱਤਾ। ਹੁਣ ਕਿੱਥੇ ਖੜੇ ਹੋ ਕੇ ਮਾਰਿਆ? ਧਰਤੀ ਹੈ ਨਹੀਂ ਸੀ। ਔਰ ਉਹ ਦੈਂਤ ਕਿੱਥੇ ਸੀ? ਲੜਾਈ ਕਿਸੇ ਧਰਤੀ ਸਥਾਨ ਤੇ ਹੁੰਦੀ ਨਾ। ਗਪੌੜ ਕਹਾਣੀ, ਉਹਨਾਂ ਨੂੰ ਮਾਰ ਦਿੱਤਾ। ਉਹਨਾਂ ਦੀ ਜਿਹੜੀ ਮਿੱਝ ਸੀ ਉਹ ਧਰਤੀ ਤੇ ਡਿੱਗ ਪਈ ਤੇ ਉਹ ਧਰਤੀ ਤੇ ਨਹੀਂ ਡਿੱਗੀ, ਉਹ ਸਮੁੰਦਰ ਵਿੱਚ ਡਿੱਗ ਪਈ ਔਰ ਸਮੁੰਦਰ ਦੇ ਪਾਣੀ ਉੱਤੇ ਉਹ ਮਿੱਝ ਤਰ ਗਈ। ਇਸ ਕਰਕੇ ਧਰਤੀ ਨੂੰ ਮੇਧਾ ਜਾਂ ਮੇਦਨੀ ਕਿਹਾ ਜਾਂਦਾ ਹੈ, ਕਿਉਂਕਿ ਰਾਖਸ਼ਾਂ ਦੀ ਮਿੱਝ ਵਿੱਚੋਂ ਬਣੀ। ਪਹਿਲੀ ਗੱਲ, ਉਹਨਾਂ ਦੇ ਖੜੇ ਹੋਣ ਨੂੰ ਕੋਈ ਥਾਂ ਨਹੀਂ ਸੀ। ਇਹ ਰਾਖਸ਼ ਕੰਨ ਦੀ ਮੈਲ ਵਿੱਚੋਂ ਪੈਦਾ ਹੋ ਗਏ। ਉਹ ਰਾਜੇ ਕਿੱਥੋਂ ਪੈਦਾ ਹੋਏ ਪਤਾ ਨਹੀਂ, ਕਿਉਂਕਿ ਗੁਰਬਾਣੀ ਦਾ ਸਿਧਾਂਤ ਹੈ, ਮਾਤ ਪਿਤਾ ਬਿਨ ਬਾਲ ਨਾ ਹੋਈ, ਮਾਤਾ ਤੇ ਪਿਤਾ ਤੋਂ ਬਿਨਾਂ ਬੱਚੇ ਪੈਦਾ ਨਹੀਂ ਹੁੰਦੇ। ਪਰ ਬਚਿੱਤਰ ਨਾਟਕ ਦੇ ਲਿਖਾਰੀ ਦੇ ਬੱਚੇ ਪਤਾ ਨਹੀਂ ਕਿਵੇਂ ਪੈਦਾ ਹੋਏ। ਕਾਲ ਨੇ ਇੱਕ ਰਾਜਾ ਪੈਦਾ ਕੀਤਾ, ਦੂਜਾ ਕੀਤਾ, ਤੀਜਾ ਕੀਤਾ, ਚੌਥਾ ਕੀਤਾ। ਚੌਥੇ ਰਾਜੇ ਨੇ ਕੰਨ ਵਿੱਚੋਂ ਮੈਲ ਕੱਢ ਕੇ ਦੋ ਦੈਂਤ ਪੈਦਾ ਕਰ ਦਿੱਤੇ ਔਰ ਦੂਸਰੇ ਕੰਨ ਵਿੱਚੋਂ ਮੈਲ ਕੱਢ ਕੇ ਸਾਰੀ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ। ਪਰ ਜੇ ਸਿੱਖ ਹੋ ਕੇ ਅਸੀਂ ਅਜਿਹੀਆਂ ਕੂੜ ਕਹਾਣੀਆਂ ਨੂੰ, ਗੱਪ ਕਹਾਣੀਆਂ ਨੂੰ ਇਹ ਕਹਾਂਗੇ ਕਿ ਗੁਰੂ ਗੋਬਿੰਦ ਸਿੰਘ ਨੇ ਸੁਣਾਈਆਂ ਹਨ, ਪਰ ਇਸ ਤੋਂ ਘਟੀਆ, ਇਸ ਤੋਂ ਨਿਕੰਮੀ ਗੱਲ ਦੁਨੀਆ ਵਿੱਚ ਹੋਰ ਕੋਈ ਨਹੀਂ ਹੋ ਸਕਦੀ। ਸੋ ਅੱਗੇ ਦੇਖਦੇ ਹਾਂ ਕਿ ਇਹ ਜਿਹੜੀ ਮਿੱਝ ਧਰਤੀ ਤੇ ਤਰ ਗਈ, ਅਸੀਂ ਅੱਗੇ ਜਾ ਕੇ ਵਿਚਾਰਾਂਗੇ ਕਿ ਜਿਹੜੀ ਮਿੱਝ ਹੁੰਦੀ ਹੈ, ਪਲਾਜ਼ਮਾ ਹੁੰਦਾ ਜਾਂ ਖੂਨ ਹੁੰਦਾ, ਇਸ ਦੀ ਸਪੈਸੀਫਿਕ ਗ੍ਰੈਵਿਟੀ, ਇਸ ਦੀ ਘਣਤਾ ਪਾਣੀ ਨਾਲੋਂ ਜ਼ਿਆਦਾ ਹੈ ਜਾਂ ਘੱਟ ਹੈ, ਤਾਂ ਤੁਹਾਨੂੰ ਪਤਾ ਲੱਗੇਗਾ ਕਿ ਨਿਰਾ ਝੂਠ, ਨਿਰਾ ਝੂਠ, ਸਿਰਫ ਇੱਕੋ ਹੀ ਮਕਸਦ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਨੂੰ ਕਲੰਕਿਤ ਕਰਨਾ। ਉਸ ਤੋਂ ਬਾਅਦ ਅਗਲਾ ਜਿਹੜਾ ਪੰਨਾ ਨੰਬਰ 73 ਤੇ 73 ਤੇ, ਉਹ 64 ਪੜ੍ਹਿਆ ਸੀ, ਹੁਣ 73 ਤੇ ਇਹ ਫਿਰ ਸ੍ਰਿਸ਼ਟੀ ਦੀ ਰਚਨਾ ਦੀ ਗੱਲ ਕਰੇਗਾ। ਅਕਾਲ ਪੁਰਖ ਨੇ ਇਸ ਕੀਟ ਪ੍ਰਤ ਇਸ ਤਰ੍ਹਾਂ ਕਿਹਾ, ਚੌਪਈ, ਜਦੋਂ ਪਹਿਲਾਂ ਅਸੀਂ ਸ੍ਰਿਸ਼ਟੀ ਬਣਾਈ, ਸਭ ਤੋਂ ਪਹਿਲਾਂ ਦੁਸ਼ਟ ਅਤੇ ਦੋਖੀ ਦੈਂਤਾਂ ਦੀ ਰਚਨਾ ਕੀਤੀ। ਅਸੀਂ ਪਹਿਲਾਂ ਪੜ੍ਹਿਆ ਦੂਜੇ ਅਧਿਆਇ ਦੇ ਵਿੱਚ ਕਿ ਪਹਿਲਾਂ ਚਾਰ ਰਾਜੇ ਬਣਾਏ, ਇੱਥੇ ਪੜ੍ਹ ਰਹੇ ਹਾਂ ਕਿ ਰੱਬ ਨੇ ਦੈਂਤ ਬਣਾਇਆ। ਹੁਣ ਬੜੀ ਹੈਰਾਨਗੀ ਦੀ ਗੱਲ ਹੈ ਕਿ ਹਾਲੇ ਚਾਰ ਅਧਿਆਏ ਪਹਿਲਾਂ ਗੱਲ ਕੀਤੀ ਹੈ ਬਈ ਰਾਜੇ ਬਣਾਏ, ਹੁਣ ਕਹਿੰਦੇ ਦੈਂਤ ਬਣਾਏ। ਉਹ ਆਪਣੇ ਭੁਜ ਬਲ ਤੇ ਪਾਗਲ ਹੋ ਗਏ ਅਤੇ ਪਰਮਾਤਮਾ ਦੀ ਪੂਜਾ ਕਰਨੋਂ ਹਟ ਗਏ। ਉਹ ਦੈਂਤ ਜਿਹੜੇ ਆ ਨਾ, ਉਹ ਪਰਮਾਤਮਾ ਦੀ। ਇੱਕ ਗੱਲ ਨੁਕਤਾ ਹੋਰ ਨੋਟ ਕਰੋ, ਇਹ ਜਿਹੜਾ ਰੱਬ ਹੈ ਨਾ ਬਚਿੱਤਰ ਨਾਟਕ ਦਾ, ਉਹ ਚਾਹੁੰਦਾ ਹੈ ਕਿ ਲੋਕੀ ਦੁਨੀਆ ਮੇਰੀ ਪੂਜਾ ਕਰੇ, ਦੁਨੀਆ ਮੈਨੂੰ ਯਾਦ ਕਰੇ। ਪਰ ਗੁਰੂ ਨਾਨਕ ਵਾਲਾ ਜਿਹੜਾ ਰੱਬ ਹੈ, ਉਹ ਕਹਿੰਦੇ ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਕੋਈ ਵੀ ਉਹਦਾ ਨਾਂ ਨਹੀਂ ਲੈਂਦਾ, ਉਹ ਘਟਦਾ ਨਹੀਂ। ਪਰ ਆਹ ਜਿਹੜਾ ਬਚਿੱਤਰ ਨਾਟਕ ਵਾਲਾ ਕਹਿੰਦਾ ਵੀ ਯਾਰ ਮੇਰੀ ਕੋਈ ਪੂਜਾ ਹੀ ਨਹੀਂ ਕਰਦਾ, ਮੇਰੀ ਕੋਈ ਬਾਤ ਹੀ ਨਹੀਂ ਪੁੱਛਦਾ। ਗੁਰੂ ਨਾਨਕ ਵਾਲਾ ਰੱਬ ਕਹਿੰਦਾ ਵੱਡਾ ਦਾਤਾ ਤਿਲ ਨਾ ਤਮਾਏ, ਉਸ ਨੂੰ ਤਮਾ ਨਹੀਂ, ਉਸ ਨੂੰ ਆਪਣੀ ਵਡਿਆਈ ਦੀ ਕੋਈ ਲੋੜ ਨਹੀਂ। ਪਰ ਆ ਬਚਿੱਤਰ ਨਾਟਕ ਵਾਲਾ ਕਹਿੰਦਾ ਯਾਰ ਮੇਰੀ ਕੋਈ ਗੱਲ ਹੀ ਨਹੀਂ ਕਰਦਾ, ਮੈਂ ਤਾਂ ਬੜੇ ਲੋਕਾਂ ਨੂੰ ਭੇਜਿਆ ਪਰ ਉੱਥੇ ਆਪਣੇ ਆਪਣੇ ਕੰਮਾਂ 'ਚ ਰੁੱਝ ਗਏ। ਤੋ ਸੁਣੋ, ਦੇਵਤਿਆਂ ਦੀ ਸਥਾਪਨਾ ਕੀਤੀ। ਉਹ ਵੀ ਆਪਣੀ ਬਲੀ ਅਤੇ ਪੂਜਾ ਵਿੱਚ ਉਲਝ ਗਏ ਅਤੇ ਆਪਣੇ ਆਪ ਨੂੰ ਹੀ ਪਰਮੇਸ਼ਰ ਅਖਵਾਉਣ ਲੱਗੇ। ਦੈਂਤਾਂ ਨੂੰ ਭੇਜਿਆ, ਉਹ ਨਹੀਂ ਮੰਨੇ। ਦੇਵਤਿਆਂ ਨੂੰ ਭੇਜਿਆ, ਉਹ ਨਹੀਂ ਮੰਨੇ। ਗੋਰਖਨਾਥ ਨੂੰ ਭੇਜਿਆ, ਉਹ ਨਹੀਂ ਮੰਨਿਆ। ਅੱਗੇ ਸਾਰਾ ਕੁਝ ਇਹ ਦੱਸਣਗੇ ਕਿ ਅੱਗੇ ਕਹਿੰਦੇ ਆ ਕਿ ਫਿਰ ਅੱਛਾ ਹੋਰ ਗੱਲ ਹੈ, ਇਹ ਰੱਬ ਜੀ ਕਹਿ ਰਹੇ ਨੇ, ਰੱਬ ਜੀ ਨੇ ਗੁਰੂ ਗੋਬਿੰਦ ਸਿੰਘ ਦੀ ਪਰਥਾਏ ਬੋਲਿਆ। ਗੁਰੂ ਗੋਬਿੰਦ ਸਿੰਘ ਲਿਖ ਰਹੇ ਨੇ ਕਿ ਰੱਬ ਜੀ ਨੇ ਉਹਨਾਂ ਨੂੰ ਕੀ ਕਿਹਾ। ਕਮਾਲ ਦੀਆਂ ਗੱਲਾਂ। ਫਿਰ ਹਰ ਨੇ ਗੋਰਖਨਾਥ ਨੂੰ ਉਤਪੰਨ ਕੀਤਾ, ਉਸਨੇ ਵੱਡੇ ਵੱਡੇ ਰਾਜਿਆਂ ਨੂੰ ਆਪਣਾ ਸੇਵਕ ਬਣਾ ਲਿਆ। ਗੋਰਖਨਾਥ ਨੇ ਵੀ ਰੱਬ ਦੀ ਭਗਤੀ ਨਹੀਂ ਕੀਤੀ। ਅਸੀਂ ਤਾਂ ਇਹ ਕਹਿੰਦੇ ਵੀ ਉਹ ਤਪੱਸਿਆ ਕਰਦੇ ਸੀ ਪਹਾੜਾਂ 'ਤੇ ਚੜ੍ਹ ਕੇ, ਪਰ ਇਹ ਬਚਿੱਤਰ ਨਾਟਕ ਦਾ ਗ੍ਰੰਥ ਦਾ ਕਰਤਾ ਕਹਿੰਦਾ ਨਾ ਜੀ, ਗੋਰਖਨਾਥ ਨੇ ਵੀ ਨਹੀਂ ਕੀਤਾ। ਉਸਨੇ ਕੰਨ ਪਾੜ ਕੇ ਦੋ ਦੋ ਮੁੰਦਰਾਂ ਪਾ ਦਿੱਤੀਆਂ, ਪਰ ਪਰਮਾਤਮਾ ਦੇ ਪ੍ਰੇਮ ਦੀ ਰੀਤ ਨੂੰ ਨਾ ਵਿਚਾਰਿਆ। ਫਿਰ ਹਰ ਨੇ ਰਾਮਾਨੰਦ ਨੂੰ ਪੈਦਾ ਕੀਤਾ, ਜਿਸ ਨੇ ਵੈਰਾਗੀ ਭੇਖ ਧਾਰਨ ਕਰ ਲਿਆ, ਗਲ ਵਿੱਚ ਕਾਠ ਦੀ ਕੰਠੀ ਪਾ ਲਈ, ਪਰ ਉਸਨੇ ਵੀ ਪ੍ਰਭੂ ਦੀ ਕਿਰਿਆ ਦਾ ਕੁਝ ਵੀ ਵਿਚਾਰ ਨਹੀਂ ਕੀਤਾ। ਅਸੀਂ ਰਾਮਾਨੰਦ ਜੀ ਦਾ ਅੱਗੇ ਸ਼ਬਦ ਪੜ੍ਹਾਂਗੇ ਕਿ ਉਹ ਤਾਂ ਬਿਲਕੁਲ ਅਲੱਗ ਤਰ੍ਹਾਂ ਦੇ ਵਿਚਾਰ ਨੇ। ਖਿਆਲ ਕਰਨਾ, ਜੇ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਦਿ ਗ੍ਰੰਥ ਸੀ, ਗੁਰੂਆਂ ਦੀ ਬਾਣੀ ਸੀ, ਭਗਤਾਂ ਦੀ ਬਾਣੀ ਸੀ। ਭਗਤ ਰਾਮਾਨੰਦ ਜੀ ਦਾ ਸ਼ਬਦ ਜਿਹੜਾ ਅਸੀਂ ਵਿਚਾਰਾਂਗੇ, ਗੁਰੂ ਗੋਬਿੰਦ ਸਿੰਘ ਜੀ ਨੇ ਉਹ ਜ਼ਰੂਰ ਪੜ੍ਹਿਆ ਹੋਏਗਾ। ਉਹਨਾਂ ਨੂੰ ਭੁਲੇਖਾ ਕਿੱਦਾਂ ਲੱਗ ਸਕਦਾ? ਭਗਤ ਰਾਮਾਨੰਦ ਜੀ ਪੂਰਨ ਹੋਏ, ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਦੀ ਬਾਣੀ ਨੂੰ ਇਕੱਤਰ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਆਦਿ ਬੀੜ ਵਿੱਚ ਪੰਚਮ ਪਾਤਸ਼ਾਹ ਨੇ ਦਰਜ ਕੀਤਾ, ਉਹ ਦੇ ਕੇ ਗਏ ਸਨ। ਪਰ ਬਚਿੱਤਰ ਨਾਟਕ ਦਾ ਗ੍ਰੰਥ ਦਾ ਕਰਤਾ ਕਹਿੰਦਾ ਨਾ, ਰਾਮਾਨੰਦ ਤਾਂ ਬਸ ਅਧਵਾਟੇ ਸੀ, ਉਹ ਤਾਂ ਮਾਰਗ ਤੋਂ ਖੁੰਝਿਆ ਹੋਇਆ ਸੀ। ਤੇ ਰਾਮਾਨੰਦ ਨੇ ਵੀ ਜਿਹੜਾ ਹੈ ਉਹ ਪ੍ਰਭੂ ਦੀ ਭਗਤੀ ਦੀ ਗੱਲ ਨਹੀਂ ਕੀਤੀ, ਪ੍ਰਭੂ ਦੀ ਕਿਰਿਆ ਦਾ ਕੁਝ ਵੀ ਵਿਚਾਰ ਨਹੀਂ ਕੀਤਾ। ਪ੍ਰਭੂ ਨੇ ਜਿਹੜੇ ਜਿਹੜੇ ਮਹਾਂਪੁਰਖ ਪੈਦਾ ਕੀਤੇ, ਉਹਨਾਂ ਨੇ ਆਪਣੇ ਆਪਣੇ ਧਰਮ ਮਾਰਗ ਚਲਾਏ। ਤਦ ਪ੍ਰਭੂ ਨੇ ਹਜ਼ਰਤ ਮੁਹੰਮਦ ਮਹਾਦੀਨ, ਹਾਲਾਂਕਿ ਹਜ਼ਰਤ ਮੁਹੰਮਦ ਦੀ ਮਹਾਦੀਨ ਜਿਹਨੂੰ ਕਹਿੰਦੇ ਨੇ, ਉਹ ਗੋਰਖ ਤੋਂ ਪਹਿਲਾਂ ਹੋਇਆ। ਇਹ ਲਿਖਾਰੀ ਨੂੰ ਇਹ ਵੀ ਭੁਲੇਖਾ, ਪਹਿਲਾਂ ਗੋਰਖ ਨੂੰ ਪੈਦਾ ਕਰ ਦਿੱਤਾ, ਹੁਣ ਹਜ਼ਰਤ ਮੁਹੰਮਦ ਨੂੰ ਪੈਦਾ ਕਰ ਰਿਹਾ। ਕਈ ਸਦੀਆਂ ਬਾਅਦ ਗੋਰਖ ਹੋਇਆ, ਪਰ ਇੱਥੇ ਜੋ ਮਰਜ਼ੀ ਹੈ, ਕਿਉਂਕਿ ਗੁਰੂਆਂ ਦੇ ਨਾਂ ਤੇ ਇਹ ਕਲੰਕ ਲਾਉਣਾ ਸੀ ਕਿ ਉਹਨਾਂ ਨੂੰ ਨਾ ਤਾਂ ਇਤਿਹਾਸ ਦਾ ਕੋਈ ਨੌਲੇਜ ਸੀ, ਨਾ ਉਹਨਾਂ ਨੂੰ ਸਾਇੰਸ ਦਾ ਕੁਝ ਪਤਾ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਪਾਣੀ ਭਾਰਾ ਹੁੰਦਾ ਜਾਂ ਮਿੱਝ ਭਾਰੀ ਹੁੰਦੀ ਹੈ, ਕੋਈ ਪਤਾ ਨਹੀਂ ਸੀ ਇਹ ਦੱਸਣ ਲਈ। ਸੋ ਹਜ਼ਰਤ ਮੁਹੰਮਦ ਨੂੰ ਪੈਦਾ ਕਰ ਦਿੱਤਾ ਤਾਂ ਉਸਨੇ ਵੀ ਕੀ ਕੀਤਾ, ਲੋਕਾਂ ਦੀ ਸੁੰਨਤ ਕਰਾਈ ਤੇ ਰਾਜਿਆਂ ਅਰਬ ਦੇਸ਼ ਦਾ ਰਾਜਾ ਬਣਾਇਆ। ਉਸਨੇ ਵੀ ਇੱਕ ਧਰਮ ਚਲਾ ਦਿੱਤਾ ਅਤੇ ਸਾਰਿਆਂ ਰਾਜਿਆਂ ਦੀ ਸੁੰਨਤ ਕਰਾ ਦਿੱਤੀ। ਸਾਰਿਆਂ ਤੋਂ ਆਪਣਾ ਨਾਮ ਜਪਾਇਆ, ਪਰ ਸਤਨਾਮ ਕਿਸੇ ਨੂੰ ਦ੍ਰਿੜ ਨਾ ਕਰਾਇਆ। ਬ੍ਰਹਮਾ, ਵਿਸ਼ਨੂੰ, ਮਹੇਸ਼ ਨੂੰ ਪੈਦਾ ਕੀਤਾ, ਉਹ ਆਪ ਰੱਬ ਬਣ ਕੇ ਬਹਿ ਗਏ। ਇਸ ਲਿਖਾਰੀ ਦੇ ਅਨੁਸਾਰ ਸਾਰੇ ਆਪਣੀ ਆਪਣੀ ਵਿਚਾਰਧਾਰਾ ਵਿੱਚ ਉਲਝੇ ਰਹੇ, ਕਿਸੇ ਨੇ ਵੀ ਪਰਮਾਤਮਾ ਨੂੰ ਨਹੀਂ ਪਛਾਣਿਆ। ਮੈਨੂੰ ਤਪ ਕਰਦੇ ਨੂੰ ਹਰ ਨੇ ਬੁਲਾਇਆ ਅਤੇ ਇਸ ਤਰ੍ਹਾਂ ਕਹਿ ਕੇ ਇਸ ਲੋਕ ਵਿੱਚ ਭੇਜਿਆ। ਅਕਾਲ ਪੁਰਖ ਨੇ ਕਿਹਾ, ਰੱਬ ਨੇ, ਹੁਣ ਇਹ ਵੀ ਲੱਭਣਾ ਪਏਗਾ ਕਿ ਦੁਸ਼ਟ ਦਮਨ ਨੂੰ ਅਕਾਲ ਪੁਰਖ ਨੇ, ਰੱਬ ਨੇ ਕਿੱਥੇ ਬੁਲਾਇਆ? ਕਿਉਂਕਿ ਗੁਰੂ ਨਾਨਕ ਦਾ ਰੱਬ, ਉਹਦਾ ਅਕਾਲ ਪੁਰਖ, ਉਹ ਨਿਯਮ, ਉਹ ਕਾਨੂੰਨ, ਉਹ ਤਾਂ ਘਟ ਘਟ ਮੇ ਹਰ ਜੂ ਵਸੈ। ਪਰ ਬਚਿੱਤਰ ਨਾਟਕ ਦੁਸ਼ਟ ਦਮਨ ਦਾ ਜਿਹੜਾ ਰੱਬ ਆ, ਉਹ ਕਿਤੇ ਆਸਣ ਲਗਾ ਕੇ ਬੈਠਾ। ਉੱਥੇ ਪੇਸ਼ੀ ਕੀਤੀ ਇਹਨਾਂ ਦੀ ਵੀ ਬਹੁਤ ਭਗਤੀ ਹੋ ਗਈ, ਆਓ ਇੱਧਰ ਤੁਹਾਨੂੰ ਕੋਈ ਕੰਮ ਦੇਣਾ। ਤਾਂ ਕੀ ਕੀਤਾ? ਮੈਂ ਤੈਨੂੰ ਆਪਣੇ ਪੁੱਤਰ ਵਜੋਂ ਗੌਰਵ ਬਖਸ਼ਿਆ ਹੈ ਅਤੇ ਪੰਥ ਦਾ ਪ੍ਰਚਾਰ ਕਰਨ ਲਈ ਭੇਜ ਰਿਹਾ ਹਾਂ। ਅਸੀਂ ਉਹ ਸ਼ਬਦ ਪੜ੍ਹ ਲੈਂਦੇ ਹਾਂ। ਮੈਂ ਆਪਣਾ ਸੁਤ ਤੋਹੇ ਨਵਾਜਾ, ਪੰਥ ਪ੍ਰਚਰਵਰ ਕਰਵੇ ਕਹਿ ਸਾਜਾ, ਜਹ ਤਹਾਂ ਤੈਂ ਧਰਮ ਚਲਾਇਆ, ਕੁਬੁੱਧ ਕਰਨ ਤੇ ਲੋਕ ਹਟਾਇਆ। ਇਹ ਸ਼ਬਦ ਪਤਾ ਨਹੀਂ ਅਸੀਂ ਕਿੰਨੀ ਕੁ ਵਾਰ ਪੜ੍ਹਿਆ ਹੋਏਗਾ ਕਿ ਰੱਬ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ ਔਰ ਪੰਥ ਸਾਜਣ ਲਈ ਭੇਜਿਆ, ਕਿਹਾ ਮੈਂ ਤੈਨੂੰ ਆਪਣਾ ਪੁੱਤਰ ਬਣਾ ਰਿਹਾ। ਹੁਣ ਇਹਦੇ ਵਿੱਚ ਕੀ ਸਾਨੂੰ ਤੱਤ ਸਾਰ ਮਿਲਦਾ ਹੈ ਕਿ ਇਸ ਲਿਖਾਰੀ ਅਨੁਸਾਰ ਰੱਬ ਕਹਿ ਰਿਹਾ ਕਿ ਹੁਣ ਤੱਕ ਜਿੰਨੇ ਵੀ ਬੰਦੇ ਮੈਂ ਭੇਜੇ ਨੇ, ਸਾਰਿਆਂ ਨੇ ਮੇਰੇ ਨਾਮ ਦੀ ਆਰਾਧਨਾ ਨਹੀਂ ਕੀਤੀ, ਨਾ ਮੇਰੇ ਨਾਮ ਦੀ ਆਰਾਧਨਾ ਕਰਾਈ ਹੈ। ਇਸ ਕਰਕੇ ਭਾਈ ਹੁਣ ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਭੇਜਦਾ, ਤੂੰ ਇਹ ਕੰਮ ਕਰਨਾ। ਸਾਰੇ ਆਪਣਾ ਨਾਮ ਜਪਾਉਂਦੇ ਸੀ। ਹੁਣ ਸਵਾਲ ਪੈਦਾ ਇਹ ਹੁੰਦਾ ਹੈ ਕਿ ਜੇ ਸਾਰੇ ਆਪਣਾ ਨਾਮ ਜਪਾਉਂਦੇ ਸੀ, ਗੁਰੂ ਗੋਬਿੰਦ ਸਿੰਘ ਤੋਂ ਪਹਿਲਾਂ ਤਾਂ 9 ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਦਾ ਬਚਿੱਤਰ ਨਾਟਕ ਦੇ ਗ੍ਰੰਥ ਦੇ ਕਰਤਾ ਨੇ ਕੋਈ ਜ਼ਿਕਰ ਨਹੀਂ ਕੀਤਾ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਕਿਸੇ ਹੋਰ ਰੱਬ ਨੇ ਭੇਜਿਆ ਸੀ ਜਾਂ ਰੱਬ ਭੁੱਲ ਗਿਆ ਸੀ ਕਿ ਹਾਲੇ 2 ਸਦੀਆਂ ਪਹਿਲਾਂ ਮੈਂ ਇੱਕ ਹੋਰ ਨੂੰ ਭੇਜਿਆ ਸੀ। 2 ਸਦੀਆਂ ਪਹਿਲਾਂ ਮੈਂ ਗੁਰੂ ਨਾਨਕ ਨੂੰ ਭੇਜਿਆ ਸੀ, ਉਹ ਵੀ ਲੋਕਾਂ ਨੂੰ ਇਸੇ ਕੰਮ ਲਈ ਭੇਜਿਆ ਸੀ, ਭਾਈ ਤੁਸੀਂ ਜਾ ਕੇ ਤੇ ਲੋਕਾਂ ਨੂੰ ਸਿੱਧੇ ਰਸਤੇ 'ਚ ਪਾਓ। ਹੁਣ ਜੇ ਗੁਰੂ ਨਾਨਕ ਪਾਤਸ਼ਾਹ ਨੂੰ ਭੇਜਿਆ ਸੀ, ਇਸ ਲਿਖਤ ਅਨੁਸਾਰ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਕੋਈ ਕੰਮ ਨਹੀਂ ਕੀਤਾ, ਨਾ ਅੱਗੋਂ 8 ਗੁਰੂ ਸਾਹਿਬਾਨ ਨੇ ਕੋਈ ਕੰਮ ਕੀਤਾ। ਤਾਂਹੀਓ ਤਾਂ ਰੱਬ ਬੜਾ ਪਰੇਸ਼ਾਨ ਹੋਇਆ। ਉਸਨੇ ਦੁਸ਼ਟ ਦਮਨ ਨੂੰ ਬੁਲਾਇਆ ਵੀ ਸਾਰੇ ਫੇਲ ਨੇ, ਸਾਰਿਆਂ ਨੇ ਕੁਝ ਨਹੀਂ ਕੀਤਾ।
ਕੀ ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਨਾਮ ਜਪਾਇਆ ਸੀ? ਮੈਨੂੰ ਕਿਤੇ ਲੱਭਾ ਨਹੀਂ। ਗੁਰੂ ਨਾਨਕ ਪਾਤਸ਼ਾਹ ਤੇ ਆਪਣੀ ਬਾਣੀ ਵਿੱਚ ਇਹ ਕਹਿ ਰਹੇ ਨੇ, ਹਉ ਢਾਡੀ ਬੇਕਾਰ ਕਾਰੇ ਲਾਇਆ। ਗੁਰੂ ਨਾਨਕ ਪਾਤਸ਼ਾਹ ਤੇ ਇਹ ਕਹਿ ਰਹੇ ਨੇ, ਕੋਈ ਆਖੇ ਪੂਤਨਾ, ਕੋਈ ਕਹੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰਾ। ਭਇਆ ਦੀਵਾਨਾ ਸ਼ਾਹ ਕਾ, ਨਾਨਕ ਬਉਰਾਨਾ, ਹਉ ਹਰ ਬਿਨ ਔਰ ਨਾ ਜਾਣਾ। ਗੁਰੂ ਨਾਨਕ ਪਾਤਸ਼ਾਹ ਤੇ ਇਹ ਕਹਿ ਰਹੇ ਨੇ, ਪਰ ਇੱਥੇ ਤਾਂ ਕਹਾਣੀ ਉਲਟੀ ਹੈ। ਇੱਥੇ ਇਹ ਕਿਹਾ ਜਾ ਰਿਹਾ ਕਿ ਗੁਰੂ ਗੋਬਿੰਦ ਸਿੰਘ ਦੇ ਆਉਣ ਤੋਂ ਪਹਿਲਾਂ ਕਿਸੇ ਨੇ ਡੱਕਾ ਦੋਹਰਾ ਨਹੀਂ ਕੀਤਾ, ਕੋਈ ਕੰਮ ਨਹੀਂ ਕੀਤਾ, ਰੱਬ ਬੜਾ ਗੁੱਸੇ 'ਚ, ਰੱਬ ਬੜਾ ਨਾਰਾਜ਼। ਭਾਵ ਜੋ ਕੁਝ 9 ਗੁਰੂ ਸਾਹਿਬਾਨ ਨੇ ਕੀਤਾ ਸੀ 200 ਸਾਲ ਵਿੱਚ, ਇਸ ਲਿਖਾਰੀ ਨੇ ਉਸ ਸਾਰੇ ਨੂੰ ਜ਼ੀਰੋ ਕਰ ਦਿੱਤਾ। ਜੋ ਕੁਝ ਮਿਹਨਤ ਹੋਈ ਸੀ, ਸ਼ਹੀਦੀਆਂ ਹੋਈਆਂ, ਜੋ ਕੁਝ ਹੋਇਆ, ਉਹ ਕਹਿੰਦਾ ਵੀ ਕੁਝ ਨਹੀਂ ਹੋਇਆ। ਰੱਬ ਗੁੱਸੇ, ਰੱਬ ਨੇ ਫਿਰ ਦੁਸ਼ਟ ਦਮਨ ਨੂੰ ਆਪਣਾ ਪੁੱਤਰ ਬਣਾ ਕੇ ਭੇਜ ਦਿੱਤਾ। ਕੀ ਅਸੀਂ ਸਹਿਮਤ ਹਾਂ? ਸਿੱਖ ਜਿਹੜੇ ਆਪਣੇ ਆਪ ਨੂੰ ਕਹਿੰਦੇ ਹੋ, ਕਿ ਤੁਸੀਂ ਸਹਿਮਤ ਹੋ ਕਿ ਇਵੇਂ ਹੋਇਆ? ਹੁਣ ਤੁਸੀਂ ਹੈਰਾਨ ਹੋ ਗਏ, ਯਾਰ ਇਹ ਤਾਂ ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦੀ ਰਚਨਾ ਮੰਨਣਾ, ਪਰ ਇਸ ਹਿਸਾਬ ਨਾਲ ਨਹੀਂ ਮੰਨ ਸਕਦੇ। ਫੈਸਲਾ ਤੁਸੀਂ ਕਰਨਾ, ਗੁਰੂ ਗੋਬਿੰਦ ਸਿੰਘ ਨੇ ਅਜਿਹਾ ਕੁਝ ਨਹੀਂ ਲਿਖਿਆ। ਹੁਣ ਅਸੀਂ ਰਾਮਾਨੰਦ ਜੀ ਦਾ ਸ਼ਬਦ ਪੜ੍ਹਦੇ ਹਾਂ ਕਿ ਉਹਨਾਂ ਤੇ ਤੋਹਮਤ ਲਾਈ ਗਈ ਹੈ ਕਿ ਗੁਰਮਤਿ ਦੇ ਮਾਰਗ, ਰੱਬੀ ਮਾਰਗ ਤੋਂ ਭਟਕੇ ਹੋਏ ਨੇ, ਉਹਨਾਂ ਨੇ ਆਪਣਾ ਅਲੱਗ ਮਾਰਗ ਚਲਾਇਆ। ਪਰ ਇੱਥੇ ਅਸੀਂ ਦੇਖਦੇ ਹਾਂ ਕਿ ਰਾਮਾਨੰਦ ਨੇ, ਜਿਨ੍ਹਾਂ ਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਹੈ, ਕਿ ਉਹਨਾਂ ਨੇ ਆਪਣਾ, ਰਾਮਾਨੰਦ ਜੀ ਘਰ ਪਹਿਲਾ, ਏਕ ਓੰਕਾਰ ਸਤਿਗੁਰ ਪ੍ਰਸਾਦ, ਕਤ ਜਾਈਏ ਰੇ ਘਰ ਲਾਗੋ ਰੰਗ। ਹੇ ਭਾਈ, ਹੋਰ ਕਿੱਥੇ ਜਾਈਏ, ਹੁਣ ਹਿਰਦੇ ਘਰ ਵਿੱਚ ਹੀ ਮੌਜ ਬਣ ਗਈ ਹੈ। ਮੇਰਾ ਚਿੱਤ ਨਾ ਚੱਲੇ ਮਨ ਭਇਓ ਭੰਗ। ਮੇਰਾ ਮਨ ਹੁਣ ਡੋਲਦਾ ਨਹੀਂ, ਥਿਰ ਹੋ ਗਿਆ ਹੈ। ਏਕ ਦਿਵਸ ਮਨ ਭਈ ਉਮੰਗ। ਇੱਕ ਦਿਨ ਮੇਰੇ ਮਨ ਵਿੱਚ ਖਿਆਲ ਆਇਆ ਕਿ ਦੁਨੀਆ ਸਾਰੀ ਭਗਤੀ ਕਰਦੀ ਹੈ, ਮੰਦਰ ਜਾਂਦੀ ਹੈ, ਪੂਜਾ ਕਰਦੀ ਹੈ, ਚੰਦਨ ਘਸਾ ਕੇ ਟਿੱਕੇ ਲਾਉਂਦੀ ਆ, ਕਿਉਂਕਿ ਅਸਲ ਵਿੱਚ ਕੋਈ ਵੀ ਮਨੁੱਖ ਜਿਹੜਾ ਹੈ ਆਪਣੀ ਟੀਚੀ ਤੇ ਪੁੱਜਣ ਤੋਂ ਪਹਿਲਾਂ ਕਈ ਕੁਝ ਕਰਦਾ। ਭਗਤ ਰਾਮਾਨੰਦ ਵੀ ਮੰਦਰ ਗਏ ਹੋਣਗੇ, ਧਾਰਮਿਕ ਖਿਆਲਾਂ ਦੇ ਬੰਦੇ ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਪਰ ਜਦੋਂ ਉਹਨਾਂ ਨੂੰ ਪੂਰਨ ਗਿਆਨ ਹੋ ਜਾਂਦਾ, ਫਿਰ ਆਪਣਾ ਤੱਤ ਸਾਰ ਜ਼ਿੰਦਗੀ ਦਾ ਉਹ ਲਿਖ ਕੇ ਦੇ ਜਾਂਦੇ ਨੇ। ਤੇ ਇਸੇ ਭਗਤ ਰਾਮਾਨੰਦ ਵੀ ਇਹ ਕਹਿ ਰਹੇ ਨੇ ਕਿ ਮੈਂ ਵੀ ਇੱਕ ਦਿਨ ਸੋਚਿਆ, ਚਲੋ ਉਹ ਰੱਬ ਦੀ ਪੂਜਾ ਕਰੀਏ, ਰੱਬ ਨੂੰ ਖੁਸ਼ ਕਰੀਏ, ਚੰਦਨ ਲਗਾਈਏ। ਕਹਿੰਦਾ ਏਕ ਦਿਵਸ ਮਨ ਭਈ ਉਮੰਗ, ਇੱਕ ਦਿਨ ਮੇਰੇ ਮਨ ਵਿੱਚ ਵੀ ਤਾਂਘ ਪੈਦਾ ਹੋਈ ਸੀ। ਘਸ ਚੰਦਨ ਚੋਆ ਬਹੁਤ ਸੁਗੰਧ। ਕਹਿੰਦੇ ਮੈਂ ਚੰਦਨ ਘਸਾ ਕੇ ਅਤਰ ਤੇ ਹੋਰ ਕਈ ਸੁਗੰਧੀਆਂ ਲੈ ਲਈਆਂ।
ਪੂਜਨ ਚਾਲੀ ਬ੍ਰਹਮ ਠਾਏ, ਮੈਂ ਚੱਲ ਪਈ ਮੰਦਰ ਦੇ ਵਿੱਚ ਪੂਜਾ ਕਰਨ ਲਈ ਤੁਰ ਪਈ, ਕਿਉਂਕਿ ਇੱਥੇ ਭਗਤ ਜੀ ਆਪਣੇ ਆਪ ਨੂੰ ਜੀਵ ਇਸਤਰੀ ਕਰਕੇ ਪੇਸ਼ ਕਰ ਰਹੇ ਨੇ, ਇਸ ਕਰਕੇ ਇਸਤਰੀ ਲਿੰਗ ਵਰਤਿਆ ਜਾ ਰਿਹਾ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ, ਪਰ ਹੁਣ ਤਾਂ ਮੈਨੂੰ ਉਹ ਪਰਮਾਤਮਾ ਜਿਸ ਨੂੰ ਮੈਂ ਮੰਦਰ ਵਿੱਚ ਰਹਿੰਦਾ ਸਮਝਦੀ ਸਾਂ, ਮੇਰੇ ਗੁਰੂ ਨੇ ਮੇਰੇ ਮਨ ਵਿੱਚ ਵਸਦਾ ਹੀ ਵਿਖਾ ਦਿੱਤਾ। ਅਸਲ ਵਿੱਚ ਗੁਰੂ ਨੇ, ਗਿਆਨ ਨੇ, ਨੌਲੇਜ ਹੋ ਗਈ, ਪਰਦਾ ਖੁੱਲ੍ਹ ਗਿਆ, ਗਿਆਨ ਚਕਸ਼ੂ ਨੇਤਰ ਖੁੱਲ੍ਹ ਗਿਆ, ਉਹਨੂੰ ਸਮਝ ਆ ਗਈ ਕਿ ਭਈ ਉਹ ਤਾਂ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋਈ ਬੋਲੇ ਰੇ। ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ, ਭਗਤ ਨਾਮਦੇਵ ਜੀ ਕਹਿੰਦੇ ਨੇ। ਤੇ ਇਸ ਤਰ੍ਹਾਂ ਰਾਮਾਨੰਦ ਨੂੰ ਸਮਝ ਆ ਗਈ ਵੀ ਯਾਰ ਮੈਂ ਵੀ ਭੁਲੇਖੇ 'ਚ ਪਿਆ, ਮੰਦਰ ਗੁਰਦੁਆਰੇ ਮਸਜਿਦ ਮਸਜਿਦ ਜਾ ਕੇ ਰੱਬ ਦੀ ਪੂਜਾ ਕਰਨੀ, ਉਹ ਤਾਂ ਤਾਂ ਜਾਈਏ ਉੱਥੇ ਜੇ ਰੱਬ ਇੱਥੇ ਨਾ ਹੋਵੇ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ, ਜਹਾਂ ਜਾਈਏ ਤਾਂ ਜਲ ਪਖਾਨ। ਕਿ ਜੇ ਮੰਦਰ ਜਾਈਏ ਉੱਥੇ ਕੀ ਪੱਥਰ ਹੈ, ਪਾਣੀ ਹੈ, ਪਾਣੀ ਨਾਲ ਧੋਂਦੇ ਨੇ, ਜਾਂ ਨਦੀਆਂ ਨੇ, ਇਸ਼ਨਾਨ ਕਰਦੇ ਨੇ, ਪੱਥਰ ਦੀ ਪੂਜਾ ਕਰਦੇ ਨੇ। ਕਹਿੰਦੇ ਵੀ ਇੱਥੋਂ ਤਾਂ ਕੁਛ ਮਿਲਦਾ ਨਹੀਂ। ਤੀਰਥਾਂ ਉੱਤੇ ਜਾਈਏ, ਚਾਹੇ ਮੰਦਰਾਂ ਵਿੱਚ ਜਾਈਏ, ਜਿੱਥੇ ਵੀ ਜਾਈਏ ਉੱਥੇ ਪਾਣੀ ਹੈ ਜਾਂ ਪੱਥਰ ਹੈ। ਤੂੰ ਪੂਰ ਰਹਿਓ ਹੈ ਸਭ ਸਮਾਨ, ਤੂੰ ਕਹਿੰਦੇ ਇੱਕ ਸਮਾਨ ਹਰ ਜਗ੍ਹਾ ਤੂੰ ਰਮਿਆ ਹੋਇਆ, ਸਭ ਜਗ੍ਹਾ, ਹਰ ਜਗ੍ਹਾ, ਪੱਤੇ ਪੱਤੇ 'ਚ, ਜਰੇ ਜਰੇ 'ਚ। ਤਾਂ ਫਿਰ ਮੈਂ ਮੰਦਰ ਕਿਉਂ ਜਾਵਾਂ, ਮੈਂ ਤੀਰਥ ਇਸ਼ਨਾਨਾਂ ਤੇ। ਦੇਖੋ ਕਿਤਨੀ ਦਲੇਰਾਨਾ ਗੱਲ ਕੀਤੀ ਹੈ ਭਗਤ ਜੀ ਨੇ। ਪਰ ਬਚਿੱਤਰ ਨਾਟਕ ਗ੍ਰੰਥ ਦਾ ਕਰਤਾ ਕਹਿੰਦਾ ਉਹ ਭੁਲੱਕੜ ਸੀ, ਉਹ ਰਸਤੇ ਤੋਂ ਖੁੰਝਿਆ ਹੋਇਆ ਸੀ। ਫਿਰ ਗੁਰੂ ਗ੍ਰੰਥ ਸਾਹਿਬ ਨੂੰ ਸੱਚ ਮੰਨਾਂਗੇ ਜਾਂ ਬਚਿੱਤਰ ਨਾਟਕ ਦੇ ਕਰਤਾ ਨੂੰ ਸੱਚ ਮੰਨਾਂਗੇ? ਵੇਦ ਪੁਰਾਣ ਸਭ ਦੇਖੈ ਜੋਏ, ਵੇਦ ਪੁਰਾਣ ਆਦਿਕ ਧਰਮ ਪੁਸਤਕਾਂ ਵੀ ਖੋਜ ਕੇ ਵੇਖ ਲਈਆਂ ਹਨ। ਊਹਾਂ ਤੋ ਜਾਈਏ, ਊਹਾਂ ਤੋ ਜਾਈਏ ਜੋ ਇਹਾਂ ਨਾ ਹੋਏ। ਮੰਦਰ ਤਾਂ ਜਾਈਏ, ਗੁਰਦੁਆਰੇ ਤਾਂ ਜਾਈਏ, ਕਿਸੇ ਤੀਰਥ ਸਥਾਨ ਤੇ ਤਾਂ ਜਾਈਏ, ਜੇਕਰ ਉਹ ਰੱਬ ਇੱਥੇ ਨਾ ਹੋਵੇ। ਉਹ ਤਾਂ ਉਹਦਾ ਕਾਨੂੰਨ ਯੂਨੀਵਰਸਲ ਹੈ। ਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ ਵਿੱਚ ਕਹਿੰਦੇ ਆ ਨਾ ਕਿ ਕਿਵ ਸਚਿਆਰੈ ਹੋਈਐ ਕਿਵ ਕੂੜੇ ਟੁੱਟੇ ਪਾਲ। ਆਪੇ ਉੱਤਰ ਦਿੰਦੇ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਫਿਰ ਉੱਥੇ ਤਾਂ ਜਾਈਏ ਜੇ ਇੱਥੇ ਨਾ ਹੋਵੇ, ਜੋ ਕੁਝ ਕਰਨਾ ਇੱਥੇ ਹੀ ਕਰ ਲਓ। ਸੋ ਊਹਾਂ ਤੋ ਜਾਈਏ ਜੋ ਇਹਾਂ ਨਾ ਹੋਏ, ਸਤਿਗੁਰ ਮੈਂ ਬਲਿਹਾਰੇ ਤੋਰ। ਮੈਂ ਆਪਣੇ ਸਤਿਗੁਰ ਤੋਂ, ਸੱਚੇ ਗਿਆਨ ਤੋਂ ਕੁਰਬਾਨ ਜਾਨਾ, ਬਲਿਹਾਰ ਜਾਨਾ। ਕਿਉਂ?
ਕਿਉਂਕਿ ਅਗਿਆਨਤਾ ਖਤਮ ਹੋ ਗਈ, ਗਿਆਨ ਦਾ ਪਰਦਾ ਖੁੱਲ੍ਹ ਗਿਆ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਵਿਕਲ ਭਰਮ ਕਾਟੇ ਮੋਰ। ਜਿਨ ਮੇਰੇ ਸਾਰੇ ਜਿਹੜੇ ਔਖੇ ਭੁਲੇਖੇ ਦੂਰ ਕਰ ਦਿੱਤੇ। ਜਦੋਂ ਗਿਆਨ ਹੋ ਗਿਆ, ਅਗਿਆਨਤਾ ਵੰਝ ਗਈ, ਭੱਜ ਗਈ, ਤਾਂ ਸਾਰਾ ਕੁਝ ਸਪਸ਼ਟ ਦਿਖਾਈ ਦੇਣ ਲੱਗ ਪਿਆ। ਸਭੇ ਘਟ ਰਾਮ ਬੋਲੇ, ਪਤਾ ਲੱਗ ਗਿਆ ਕਿਤੇ ਭਟਕਣਾ ਨਹੀਂ, ਤੀਰਥ ਇਸ਼ਨਾਨਾਂ ਤੇ ਜਾਂ ਧਾਰਮਿਕ ਸਥਾਨਾਂ ਤੇ ਭੱਜੇ ਫਿਰਨਾ, ਭੇਖ ਧਾਰਨ ਕਰਨਾ, ਪਖੰਡ ਚਲਿੱਤਰ ਕਰਮ ਕਰਨੇ, ਉਹ ਕਹਿੰਦੇ ਸਾਰਿਆਂ ਤੋਂ ਮੈਨੂੰ ਨਿਜਾਤ ਮਿਲ ਗਈ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਰਾਮਾਨੰਦ ਦਾ ਮਾਲਕ ਪ੍ਰਭੂ ਹਰ ਥਾਂ ਮੌਜੂਦ ਹੈ, ਰਮਤ ਰਮਿਆ ਹੋਇਆ ਹੈ। ਕਾਨੂੰਨ ਤੌਰ ਤੇ, ਉਹ ਨਿਯਮ ਦੇ ਤੌਰ ਤੇ, ਉਹ ਹੁਕਮ ਦੇ ਤੌਰ ਤੇ ਹਰ ਜਗ੍ਹਾ ਉਹ ਰਮਿਆ ਹੋਇਆ ਹੈ। ਗੁਰ ਕਾ ਸ਼ਬਦ ਕਾਟੈ ਕੋਟ ਕਰਮ, ਗੁਰੂ ਦਾ ਸ਼ਬਦ ਗਿਆਨ ਕਰੋੜਾਂ ਕਰਮ ਅਗਿਆਨਤਾ ਕੱਟ ਕੇ ਗਿਆਨ ਦੇ ਮਾਰਗ ਤੇ ਪਾ ਦਿੰਦਾ। ਇਹ ਭਗਤ ਰਾਮਾਨੰਦ ਕਿਤਨਾ ਵਿਸ਼ਾਲ ਗਿਆਨ ਸਾਨੂੰ ਬਖਸ਼ਿਸ਼ ਕਰ ਰਹੇ ਨੇ। ਪਰ ਬਚਿੱਤਰ ਨਾਟਕ ਗ੍ਰੰਥ ਦਾ ਕਰਤਾ, ਜਿਸ ਨੂੰ ਸਾਡੇ ਪਤਾ ਨਹੀਂ ਇਹ ਜਿਹੜੇ ਪੁਜਾਰੀ ਸ਼੍ਰੇਣੀ ਹੈ, ਸਾਡੀ ਪ੍ਰਚਾਰਕ ਸ਼੍ਰੇਣੀ ਹੈ, ਕਿਉਂ ਜ਼ਬਰਦਸਤੀ ਸੰਗਤਾਂ ਨੂੰ ਕੁਰਾਹੇ ਪਾਉਣ ਲਈ ਵਾਰ-ਵਾਰ ਕਹਿ ਰਹੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ, ਗੁਰੂ ਗੋਬਿੰਦ ਸਿੰਘ ਦੀ ਰਚਨਾ। ਉਹ ਵੀ ਅੱਗੋਂ ਰੱਬ ਦੀ ਕਹੀ ਹੋਈ ਗੱਲ ਲਿਖਾਰੀ ਗੁਰੂ ਗੋਬਿੰਦ ਸਿੰਘ ਦੀ ਕਹਿ ਕੇ ਲੋਕਾਂ ਤੇ ਭਾਰ ਪਾ ਰਿਹਾ, ਮਨ ਰੱਬ ਨੂੰ ਵੀ ਅਗਿਆਨੀ ਸਿੱਧ ਕਰ ਰਿਹਾ, ਉਹ ਰੱਬ ਨੂੰ ਵੀ ਮੂਰਖ ਸਿੱਧ ਕਰ ਰਿਹਾ ਕਿ ਰੱਬ ਨੂੰ ਪਤਾ ਨਹੀਂ ਸੀ ਕਿ ਜਿਹੜੀ ਮਿੱਝ ਹੈ ਉਹ ਪਾਣੀ ਨਾਲੋਂ ਭਾਰੀ ਹੁੰਦੀ ਹੈ। ਨਾ ਗੁਰੂ ਗੋਬਿੰਦ ਸਿੰਘ ਨੂੰ ਪਤਾ ਸੀ, ਨਾ ਰੱਬ ਨੂੰ ਪਤਾ ਸੀ, ਔਰ ਨਾ ਸਾਡੇ ਅੱਜ ਦੇ ਜਿਹੜੇ ਆਪਣੇ ਆਪ ਨੂੰ ਬ੍ਰਹਮ ਗਿਆਨੀ ਕਹਿੰਦੇ ਨੇ, ਨਾ ਇਹਨਾਂ ਨੂੰ ਪਤਾ, ਨਾ ਸਾਡੇ ਜਿਹੜੇ ਕਹੇ ਜਾਂਦੇ ਵਿਦਵਾਨ ਹੈ ਉਹਨਾਂ ਨੂੰ ਪਤਾ, ਸਾਇੰਸਦਾਨ ਨੇ, ਡਾਕਟਰ ਨੇ। ਬਈ ਤੁਸੀਂ ਦਾਅਵੇ ਨਾ ਕਹੋ, ਐਲਾਨੀਆਂ ਕਹੋ, ਇਹ ਝੂਠ ਹੈ, ਇਵੇਂ ਨਹੀਂ ਹੋ ਸਕਦਾ, ਮਿੱਝ ਪਾਣੀ ਤੇ ਨਹੀਂ। ਪਹਿਲੀ ਗੱਲ ਤਾਂ ਦੋ ਰਾਖਸ਼ਾਂ ਦੀ ਮਿੱਝ ਨਾਲ ਧਰਤੀ ਬਣ ਗਈ, ਇਹੀ ਝੂਠ ਹੈ, ਇਹੀ ਝੂਠ ਹੈ। ਉਹ ਰਾਖਸ਼ ਕਿੱਥੇ ਖੜੇ ਸਨ, ਦੈਂਤ ਕਿੱਥੇ ਸਨ, ਮਧੂ ਤੇ ਕੈਟਭ ਕਿੱਥੇ ਖੜੇ ਸਨ, ਉਹ ਕਿਹੜੀ ਜਗ੍ਹਾ ਤੇ ਖੜੇ ਸਨ, ਕਿੱਥੇ ਉਸ ਰਾਜੇ ਨੇ ਉਹਨਾਂ ਦਾ ਵੱਧ ਕਰ ਦਿੱਤਾ? ਉਹ ਯਾਰ ਕੋਈ ਤਾਂ ਨੁਕਤਾ ਹੋਵੇ ਤੁਹਾਡੇ ਕੋਲ। ਫਿਰ ਮਿੱਝ ਐਡੀ ਵੱਡੀ, ਪਤਾ ਨਹੀਂ ਧਰਤੀ ਐਡੀ ਵੱਡੀ, ਉਹ ਤਾਂ ਦੈਂਤ ਤਾਂ, ਕਿਉਂਕਿ ਮਿੱਝ ਤਾਂ ਥੋੜ੍ਹੀ ਨਿਕਲਣੀ ਆ, ਵਿੱਚ ਖੱਲ ਵੀ ਹੋਏਗੀ, ਹੱਡ ਵੀ ਹੋਣਗੇ, ਉਹ ਦੈਂਤ ਕਿੱਡੇ ਕੁ ਵੱਡੇ ਹੋਣਗੇ, ਕਿੱਥੇ ਖੜੇ ਹੋਣਗੇ?
ਉਹ ਜਿੱਦਾਂ ਧਰਤੀ ਨੂੰ ਸਿੰਗਾਂ ਤੇ ਚੁੱਕਿਆ ਹੋਇਆ ਸੀ। ਕਮਾਲ ਦੀਆਂ ਗੱਲਾਂ। ਉਹ ਅਸੀਂ ਉਹਨਾਂ ਨੂੰ ਕਹਿੰਦੇ ਗਪੌੜੀ, ਜਿਹੜੇ ਪੁਰਾਤਨ ਧਰਮ ਨੂੰ ਮੰਨਣ ਵਾਲੇ, ਪਰ ਅਸੀਂ ਸਿੱਖ, ਅਸੀਂ ਤਾਂ ਮਹਾਂ ਗਪੌੜੀ ਹੋ ਗਏ, ਵੱਡੇ ਹੋ ਗਏ ਨਾ ਉਹਨਾਂ ਤੋਂ। ਸੋ ਉਹ ਭਗਤ ਰਾਮਾਨੰਦ ਜੀ ਦਾ ਸ਼ਬਦ ਅਸੀਂ ਬਹੁਤ ਹੀ ਵਿਸਥਾਰ ਨਾਲ ਸਮਝਿਆ ਕਿ ਭਗਤ ਰਾਮਾਨੰਦ ਜੀ ਅਜਿਹਾ ਕੁਝ ਨਹੀਂ ਸਨ ਕਰਦੇ। ਤੇ ਅਸੀਂ ਫਿਰ ਹੁਣ ਜਾਣਦੇ ਹਾਂ ਕਿ ਜਿਹੜੀ ਸਪੈਸੀਫਿਕ ਗ੍ਰੈਵਿਟੀ ਹੈ ਉਸ ਨੂੰ ਸਮਝ ਲੈਂਦੇ ਹਾਂ ਕਿ ਸਪੈਸੀਫਿਕ ਗ੍ਰੈਵਿਟੀ ਜਿਹੜੀ ਪਾਣੀ ਦੀ ਕਿੰਨੀ ਹੁੰਦੀ ਹੈ ਤੇ ਸਪੈਸੀਫਿਕ ਗ੍ਰੈਵਿਟੀ ਜਿਹੜੀ ਹੈ ਪਲਾਜ਼ਮਾ ਜਾਂ ਮਿੱਝ ਦੀ ਕਿੰਨੀ ਹੁੰਦੀ ਹੈ। ਪਾਣੀ ਦੀ ਆਮ 1 ਮੰਨਿਆ ਗਿਆ ਹੈ ਔਰ ਪਲਾਜ਼ਮਾ ਦੀ ਹੁੰਦੀ ਹੈ ਇਹ ਸਪੈਸੀਫਿਕ ਗ੍ਰੈਵਿਟੀ 1.0692 ਤੋਂ ਲੈ ਕੇ 1.013193। ਭਾਵ ਪਾਣੀ ਨਾਲੋਂ ਪਲਾਜ਼ਮਾ ਭਾਰਾ ਹੁੰਦਾ ਹੈ। ਭਾਈ ਕਿਸੇ ਤਰ੍ਹਾਂ ਵੀ ਭਾਰੀ ਚੀਜ਼ ਪਾਣੀ ਉੱਤੇ ਨਹੀਂ ਤਰਦੀ। ਸਾਨੂੰ ਮੂਰਖ ਨਾ ਬਣਾਓ, ਪਰ ਅਸੀਂ ਮੂਰਖ ਬਣਨਾ ਚਾਹੁੰਦੇ ਹਾਂ, ਇਸੇ ਕਰਕੇ ਸਾਨੂੰ ਮੂਰਖ ਬਣਾਇਆ ਜਾ ਰਿਹਾ। ਸੋ ਅੱਜ ਅਸੀਂ ਵਿਚਾਰ ਕੀਤੀ ਹੈ ਕਿ ਜਿਹੜੀ ਹੈ ਰਚਨਾ, ਸ੍ਰਿਸ਼ਟੀ ਦੀ ਰਚਨਾ ਦੇ ਦੂਜੇ ਅਧਿਆਏ ਤੇ 6ਵੇਂ ਅਧਿਆਏ ਵਿੱਚ ਹੀ ਜਿਹੜਾ ਇਹ ਲਿਖਾਰੀ ਆ, ਇਹ ਭੁਲੱਕੜ ਭੁੱਲ ਗਿਆ ਕਿ ਪਹਿਲਾਂ ਮੈਂ ਕੁਝ ਹੋਰ ਕਹਿ ਕੇ ਆਇਆ ਸੀ, ਹੁਣ ਮੈਂ ਕੁਝ ਹੋਰ ਕਹਿਣ ਲੱਗ ਗਿਆ ਹਾਂ। ਭਾਵ ਇਸ ਨੇ ਸਾਨੂੰ ਅਗਿਆਨਤਾ ਵਿੱਚ ਰੱਖਣਾ ਔਰ ਸਾਡੇ ਪ੍ਰਚਾਰਕਾਂ ਨੇ ਸਾਨੂੰ ਪੂਰੀ ਤਰ੍ਹਾਂ ਅਗਿਆਨਤਾ ਵਿੱਚ ਰੱਖਿਆ ਹੋਇਆ ਹੈ। ਸਾਡੇ ਵਿਦਵਾਨ, ਸਾਡੇ ਸਕਾਲਰ ਪਤਾ ਨਹੀਂ ਕੀ ਕਰਦੇ ਪਏ ਨੇ, ਪਰ ਅਸੀਂ ਆਮ ਸਿੱਖ ਵੀ ਬਰਾਬਰ ਦੇ ਦੋਸ਼ੀ ਹਾਂ, ਕਿਉਂਕਿ ਅਸੀਂ ਵੀ ਆਪਣਾ ਜ਼ਿੰਦਗੀ ਦਾ ਦਿਨ ਦਾ 5-10 ਮਿੰਟ ਹੀ ਅਗਰ ਖੋਜ ਵਿੱਚ ਲਾਈਏ, ਕੋਈ ਅੱਧਾ ਘੰਟਾ ਖੋਜ ਵਾਲੀ ਵੀਡੀਓ ਸੁਣ ਲਈਏ ਤਾਂ ਸਾਨੂੰ ਲਾਹਾ ਹੋਵੇਗਾ। ਅਸੀਂ ਆਪਣੇ ਗੁਰੂ ਸਾਹਿਬ ਦੇ ਕੀਤੇ ਹੋਏ ਪਰਉਪਕਾਰਾਂ ਦਾ ਕੁਝ ਨਾ ਕੁਝ ਹੱਲ, ਕੁਝ ਨਾ ਕੁਝ ਕਰਜ਼ ਉਤਾਰ ਰਹੇ ਹੋਵਾਂਗੇ। ਪਰ ਜੇਕਰ ਸਿਰਫ ਲੰਗਰ ਤੇ ਕੜਾਹ ਪ੍ਰਸ਼ਾਦ ਛਕਣਾ ਔਰ ਜਾਂ ਕੰਨ ਰਸ ਲੈ ਕੇ ਜੈਕਾਰੇ ਛੱਡ ਕੇ ਆ ਜਾਣਾ, ਭਾਈ ਅਸੀਂ ਗੁਰੂ ਤੋਂ ਬੇਮੁਖ ਹੋ ਕੇ ਆਪਣਾ ਜੀਵਨ ਬਤੀਤ ਕਰ ਰਹੇ ਹਾਂ। ਜਿਸ ਦਿਨ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਸੱਚਮੁੱਚ ਮੰਨ ਲਿਆ ਔਰ ਬਾਕੀ ਸਾਰੇ ਇਹਨਾਂ ਕੂੜ ਗ੍ਰੰਥਾਂ ਨੂੰ ਕੱਢ ਕੇ ਗੁਰਦੁਆਰਿਆਂ ਚੋਂ ਬਾਹਰ ਸੁੱਟ ਦਿੱਤਾ, ਕਿੰਨੀ ਅਫਸੋਸ ਦੀ ਗੱਲ ਹੈ ਕਿ ਅੱਜ ਗੁਰੂ ਗ੍ਰੰਥ ਸਾਹਿਬ ਦੀ ਤਰ੍ਹਾਂ ਹੀ ਇਸ ਅਸ਼ਲੀਲ, ਇਸ ਗਪੌੜੀ ਗ੍ਰੰਥ ਬਚਿੱਤਰ ਨਾਟਕ ਉਰਫ ਦਸਮ ਗ੍ਰੰਥ ਨੂੰ ਥਾਂ ਥਾਂ ਪ੍ਰਕਾਸ਼ ਕੀਤਾ ਹੋਇਆ ਅਸੀਂ ਜਾ ਕੇ ਮੱਥੇ ਰਗੜਦੇ ਹਾਂ, ਮਾਇਆ ਚੜਾਉਂਦੇ ਹਾਂ, ਜੈਕਾਰੇ ਛੱਡਦੇ ਹਾਂ, ਆਪਣੇ ਆਪ ਨੂੰ ਸਿੱਖ ਕਹਾਉਂਦੇ ਹਾਂ। ਬੀਬੀਆਂ ਦਾੜ੍ਹੀਆਂ ਪਰ ਗੁਰੂ ਦੀ ਤੋਹੀਨ ਕਰਨ ਨੂੰ ਇਹ ਨਹੀਂ ਹਟਦੀਆਂ। ਅਸੀਂ ਜ਼ਬਰਦਸਤੀ, ਜ਼ੋਰ ਜ਼ਬਰਦਸਤੀ ਇਸ ਬਚਿੱਤਰ ਨਾਟਕ ਨੂੰ ਸਿੱਖ ਪੰਥ ਉੱਤੇ ਲਾਗੂ ਕਰ ਰਹੇ ਹਾਂ, ਥੋਪ ਰਹੇ ਹਾਂ। ਆਓ ਅਸੀਂ ਸਹੀ ਮਾਰਗ ਤੇ ਆਈਏ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਗੁਰਬਾਣੀ ਦੇ ਲੜ ਲੱਗੀਏ। ਇਹੀ ਮੈਂ ਬੇਨਤੀ ਕਰ ਸਕਦਾ। ਬਾਕੀ ਵੀ ਹਰ ਬੰਦੇ ਦੀ ਆਪਣੀ ਮਰਜ਼ੀ ਹੈ। ਅੱਜ ਦੀਆਂ ਵਿਚਾਰਾਂ ਕਰਦਿਆਂ ਕਈ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਮਾਫ ਕਰਨਾ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਗੁਰਮਤਿ ਅਨੁਸਾਰ ਹੀ ਸਾਰੀ ਆਪਾਂ ਵਿਚਾਰ ਕਰਾਂਗੇ। ਉਹੀ ਬੇਨਤੀ ਜੋ ਮੈਂ ਬਾਰ-ਬਾਰ ਕਰਿਆ ਕਰਦਾ, ਜੇ ਤੁਹਾਨੂੰ ਇਹ ਖੋਜ ਕਾਰਜ ਚੰਗਾ ਲੱਗਦਾ ਤੇ ਮੇਰੀ ਵੀਡੀਓ ਨੂੰ ਸੁਣੋ, ਪਸੰਦ ਕਰੋ, ਸਾਂਝਾ ਕਰੋ, ਤਾਂ ਮੇਰੇ YouTube channel Sach Di Khoj with Baldev Singh MA ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਇਸ ਨੂੰ ਫੈਲਾਓ। ਭੁੱਲਾਂ ਚੁੱਕਾਂ ਦੀ ਮਾਫੀ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।